ਨਾਲੇ ਜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਏ ਹੋਏ ਹੁਕਮਨਾਮੇ ਦੇ ਵਿਰੋਧ ਚ ਜਾ ਕੇ ਜੇ ਮਾਨਤਾ ਰੱਦ ਹੁੰਦੀ ਹੈ ਤੇ ਫਿਰ 100 ਵਾਰੀ ਹੋ ਜੇ ਇਹੋ ਜੀ ਮਾਨਤਾ ਤੁਸੀਂ ਲੈਣਾ ਵੀ ਕੀ ਹੈ ਇਹੋ ਜੀ ਮਾਨਤਾ ਸੀ ਚਟਣੀਆਂ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਨੂੰ ਪਘੋੜੇ ਬਣਾ ਦੇ ਕਰਨੀ ਕੀ ਹੈ ਇਹੋ ਜੀ ਮਾਨਸਿਕਤਾ ਕਿ ਹਕੂਮਤਾਂ ਹਮੇਸ਼ਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦਿੰਦੀਆਂ ਨੇ ਪਰ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸ੍ਰੀ ਅਕਾਲਤਾ ਕਾਹਬ ਨੂੰ ਕਦੇ ਵੀ ਸੁਪਨੇ ਚ ਚੁਣੌਤੀ ਦੇਣ ਵਾਸਤੇ ਸੋਚਣਗੇ ਵੀ ਨਹੀਂ ਇਹ ਚੰਦ ਕੁ ਲੋਕ ਨੇ ਚੰਦ ਕੁ ਲੋਕ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਚੱਲਦੇ ਹੋਏ ਜਹਾਜ਼ ਨੂੰ ਜਿਹੜਾ ਛੇਕ ਕਰਕੇ ਡੋਬਾ ਦਿੱਤਾ ਹੋਇਆ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਪਾਣੀ ਪੀ ਪੀ ਕੇ ਭੰਡਿਆ ਜਦੋਂ ਪ੍ਰੈਸ ਪਾਪ ਕਾਨਫਰੰਸ ਕਰਦੇ ਸੀ ਨਾ ਪਾਣੀ ਦਾ ਗਲਾਸ ਰੱਖ ਲੈਂਦੇ ਸੀ ਕੋਲੇ ਇੱਕ ਘੁੱਟ ਭਰਦੇ ਸੀ ਲੀਡਰਾਂ ਨੂੰ ਗਾਲ ਫਿਰ ਇੱਕ ਘੁੱਟ ਭਰਦੇ ਸੀ ਲੀਡਰਾਂ ਨੂੰ ਗਾਲ ਇੱਕ ਘੁੱਟ ਭਰਦੇ ਸੀ ਫਿਰ ਲੀਡਰਾਂ ਨੂੰ ਗਾਲ ਤੇ ਅੱਜ ਉਹ ਸ਼ਰੋਮਨੀ ਅਕਾਲੀ ਦਲ ਦੇ ਵਿੱਚ ਬੈਠੇ ਖੈਰ ਖਵਾ ਬਣੇ ਆ ਕਹਿੰਦੇ ਅਸੀਂ ਤਾਂ ਇਹਦਾ ਨੁਕਸਾਨ ਹੀ ਨਹੀਂ ਹੋਣ ਦਿੰਦਾ ਕਦੇ ਮੇਰੇ ਤੇ ਇਲਜ਼ਾਮ ਲਾਉਂਦੇ ਨੇ ਇਹ ਕਰ ਰਿਹਾ ਕਦੇ ਕਿਸੇ ਤੇ ਇਲਜ਼ਾਮ ਲਾਉਂਦੇ ਨੇ ਜੀ ਇਹ ਪਾਰਟੀ ਦਾ ਨੁਕਸਾਨ ਕਰ ਰਿਹਾ ਜੇ ਨੌਜਵਾਨ ਜਿਹੜਾ ਹੈ ਉਹ ਪੰਥਕ ਸਿਆਸਤ ਦੇ ਵਿੱਚ ਉਤਰਿਆ ਆ ਤੇ ਫਿਰ ਦਿੱਲੀ ਦੀ ਸਰਕਾਰ ਤਾਂ ਕੀ ਦਿੱਲੀ ਦੇ ਬਾਪ ਵੀ ਜਿਹੜੇ ਹੈ ਪੰਥਕ ਸਿਆਸਤ ਨੂੰ ਮਨਫ਼ੀ ਨਹੀਂ ਕਰ ਸਕਣਗੇ ਬੋਲੇ ਈਸਾਨਾ 1996 ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਜੋ ਸਿੱਖ ਪੰਥ ਦੀ ਰਾਸੀ ਜਮਾਤ ਸੀ ਇਸ ਦਾ ਸਿੱਖ ਸਫਾਂ ਦੇ ਵਿੱਚੋਂ ਆਧਾਰ ਜਿਹੜਾ ਹੈ ਉਹ ਖੁਰਨ ਲੱਗ ਪਿਆ ਬੇਸ਼ੱਕ ਸਰਕਾਰ ਵੀ ਤਿੰਨ ਵਾਰ ਬਣਾਈ ਪਰ ਤਿੰਨ ਵਾਰ ਬਣੀ ਸਰਕਾਰ ਜਿਹੜੀ ਸੀ ਉਹ ਪੰਥ ਦੀਆਂ ਭਾਵਨਾਵਾਂ ਦੀ ਤਰਜ਼ਮਾਨੀ ਨਹੀਂ ਕਰ ਸਕੇ ਜਿਹਦਾ ਨਤੀਜਾ ਨਿਕਲਿਆ ਕਿ ਸਿੱਖ ਪੰਥ ਨੇ ਆਪਣੀ ਰਾਸੀ ਜਮਾਤ ਨੂੰ ਤਲਾੰਜ਼ਲੀ ਦੇ ਦਿੱਤੇ ਛੱਡ ਦਿੱਤਾ ਸ੍ਰੀ ਅਕਾਲ ਤਖਤ ਸਾਹਿਬ ਤੇ ਇਹੀ ਮਨ ਦੇ ਵਿੱਚ ਸੋਚ ਸੀ ਕਿ ਪੰਥ ਦੀ ਜਮਾਤ ਹੈ ਔਰ ਪੰਥ ਤੋਂ ਹੀਣੀ ਹੋ ਗਈ ਹੈ ਇਹਦੇ ਵਿੱਚ ਰਵਾਨਗੀ ਪੈਦਾ ਕਰਨ ਦੀ ਜ਼ਰੂਰਤ ਹੈ ਇਦੇ ਚ ਰਵਾਨਗੀ ਲਿਆਉਣ ਦੀ ਜ਼ਰੂਰਤ ਹੈ ਔਰ ਇਹ ਸੋਚ ਕੇ 2 ਦਸੰਬਰ ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋਇਆ ਉਹ ਸ਼੍ਰੋਮਣੀ ਅਕਾਲੀ ਦਲ ਲਈ ਚੌਕੇ ਛੱਕੇ ਮਾਰਨ ਵਾਸਤੇ ਇੱਕ ਬਹੁਤ ਖੂਬਸੂਰਤ ਜਿਹੜੀ ਆ ਉਹ ਪਿਚ ਤਿਆਰ ਕੀਤੀ ਗਈ ਸੀ ਬਿਲਕੁਲ ਉਸੇ ਤਰ੍ਹਾਂ ਜਿਵੇਂ ਆਰਐਸਐਸ ਨੇ ਬੀਜੇਪੀ ਨੂੰ ਪਿਚ ਤਿਆਰ ਕਰਕੇ ਦਿੱਤੇ ਔਰ ਆਰਐਸਐਸ ਦੀ ਤਿਆਰ ਕੀਤੀ ਪਿਚ ਦੇ ਉੱਤੇ ਬੀਜੇਪੀ ਹਰ ਸਟੇਟ ਦੇ ਵਿੱਚ ਚੌਕੇ ਛਿੱਕੇ ਲਾ ਰਹੀ ਹੈ ਸਾਡੇ ਮਨ ਦੇ ਵਿੱਚ ਵੀ ਇਹ ਖਿਆਲ ਸੀ ਕਿ ਐਸੀ ਪਿਚ ਜਿਹੜੀ ਹੈ ਤਿਆਰ ਕਰਦੇਓ ਪੰਥ ਦੀ ਇਸ ਰਾਸੀ ਜਮਾਤ ਨੂੰ ਔਰ ਇਹ ਵੀ ਜਿਹੜੀ ਹੈ ਪੰਜਾਬ ਦੇ ਵਿੱਚ ਚੌਕੇ ਛਿੱਕੇ ਲਾਵੇ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰੇ ਪਰ ਉਸ 2 ਦਸੰਬਰ ਦੇ ਹੁਕਮਨਾਮੇ ਨੂੰ ਕੁਝ ਲੀਡਰ ਸਮਝ ਹੀ ਨਹੀਂ ਸਕੇ ਔਰ ਉਹਨਾਂ ਨੇ ਅਣਜਾਣ ਮਰਿਆਦਾ ਤੋਂ ਬਿਲਕੁਲ ਨਾ ਸਮਝ ਉਹਨਾਂ ਦੀ ਡਿਊਟੀ ਲਾਤੀ ਵੀ ਇਉਂ ਕਰੋ ਕਈਆਂ ਚੁੱਕ ਲੋ ਕਮਰ ਕੱਸੇ ਕੱਸ ਲੋ ਤੇ ਪਿੱਚ ਪਟ ਦਿਓ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਨੇ ਚੌਕੇ ਛੱਕੇ ਲਾਉਣ ਵਾਸਤੇ ਤਿਆਰ ਕਰਕੇ ਦਿੱਤੀ ਹੈ ਨਾ ਆਪਣੀ ਰਾਸੀ ਜਮਾਤ ਨੂੰ ਇਹ ਪਿੱਚ ਪਟ ਦਿਓ ਤੇ ਉਹਨਾਂ ਨੇ ਕਈਆਂ ਲੈ ਕੇ ਇਸ ਪਿੱਚ ਨੂੰ ਪਟਣਾ ਸ਼ੁਰੂ ਕਰ ਦਿੱਤਾ ਉਹ ਵੱਡੇ ਵੱਡੇ ਖੱਡੇ ਪਾ ਦਿੱਤੇ ਇਹ ਮੂਰਖਤਾਨਾ ਕਦਮ ਜਿਹੜਾ ਹੋ ਚੁੱਕਿਆ ਗਿਆ 2 ਦਸੰਬਰ ਦੇ ਹੁਕਮਨਾਮੇ ਤੋਂ ਮੁਨਕਰ ਹੋ ਕੇ ਇਹ ਗਿਆਨੀ ਹਰਕਿਸ਼ ਸਿੰਘ ਦਾ ਹੁਕਮਨਾਮਾ ਜਾਂ ਸਿੰਘ ਸਾਹਿਬ ਗਿਆਨੀ ਰਣਵੀਰ ਸਿੰਘ ਜੀ ਦਾ ਹੁਕਮਨਾਮਾ ਨਹੀਂ ਇਹ ਪੰਜ ਸਿੰਘ ਸਹਬਾਨਾਂ ਦਾ ਹੁਕਮ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹੀ ਹਜ਼ੂਰੀ ਦੇ ਵਿੱਚ ਅਸੀਂ ਇਤਿਹਾਸ ਪੜ੍ਹਦੇ ਹਾਂ ਚਮਕੌਰ ਦੀ ਜੰਗ ਦੇ ਵਿੱਚ ਜਦੋਂ ਸਿੱਖਾਂ ਨੇ ਕਿਹਾ ਮਹਾਰਾਜ ਤੁਸੀਂ ਗੜੀ ਛੱਡ ਕੇ ਚਲੇ ਜਾਓ ਮਹਾਰਾਜ ਕਹਿਣ ਲੱਗੇ ਨਹੀਂ ਅਸੀਂ ਗੜੀ ਛੱਡ ਕੇ ਨਹੀਂ ਜਾਣੀ ਕਹਿਣ ਲੱਗੇ ਮਹਾਰਾਜ ਤੁਸੀਂ ਗੜੀ ਛੱਡ ਕੇ ਚਲੇ ਜਾਓ ਜੇ ਤੁਸੀਂ ਇੱਥੇ ਸ਼ਹੀਦ ਹੋ ਗਏ ਸਾਡੇ ਵਰਗੇ ਲੱਖਾਂ ਸਿੱਖ ਮਿਲ ਕੇ ਤੁਹਾਡੇ ਵਰਗਾ ਗੁਰੂ ਪੈਦਾ ਨਹੀਂ ਕਰ ਸਕਦੇ ਪਰ ਜੇ ਤੁਸੀਂ ਬਾਹਰ ਚਲੇ ਗਏ ਤੇ ਤੁਹਾਡੇ ਵਰਗੇ ਸਤਿਗੁਰੂ ਲੱਖਾਂ ਸਿੱਖ ਪੈਦਾ ਕਰ ਸਕਦੇ ਨੇ ਇਸ ਕਰਕੇ ਤੁਹਾਡਾ ਰਹਿਣਾ ਬਹੁਤ ਜ਼ਰੂਰੀ ਹੈ ਮਹਾਰਾਜ ਨੇ ਫਿਰ ਜਦੋਂ ਕਿਹਾ ਵੀ ਇਤਿਹਾਸ ਕਹੇਗਾ ਆਪਣੇ ਸਿੰਘ ਸ਼ਹੀਦ ਕਰਾ ਲੇ ਪੁੱਤਰ ਸ਼ਹੀਦ ਕਰਾ ਲੇ ਆਪ ਬਚ ਕੇ ਨਿਕਲ ਗਏ ਅਸੀਂ ਬਚ ਕੇ ਨਹੀਂ ਜਾਣਾ ਇਸ ਫਿਰ ਪੰਜ ਸਿੰਘਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹੁਕਮ ਕੀਤਾ ਸੀ ਔਰ ਪਤਾ ਕੀ ਕਿਹਾ ਸੀ ਕਿ ਸਤਿਗੁਰੂ ਜੀ ਅਸੀਂ ਤੇਰੇ ਦਿੱਤੇ ਅਧਿਕਾਰਾਂ ਦੀ ਵਰਤੋਂ ਕਰਦੇ ਹਾਂ ਤੁਸੀਂ ਉਹ ਕਿਹਾ ਕਿ ਪੰਜਾਂ 'ਚ ਤਾਕਤ ਹੋਏਗੀ ਪੰਜਾਂ 'ਚ ਸ਼ਕਤੀ ਹੋਏਗੀ ਪੰਜਾਂ 'ਚ ਗੁਰੂ ਹੋਏਗਾ ਅੱਜ ਅਸੀਂ ਤੁਹਾਡੇ ਦਿੱਤੇ ਅਧਿਕਾਰ ਦੀ ਵਰਤੋਂ ਕਰਦੇ ਹਾਂ ਪੰਜ ਸਿੰਘ ਤੁਹਾਨੂੰ ਆਦੇਸ਼ ਕਰਦੇ ਹਾਂ ਕਿ ਤੁਸੀਂ ਗੜੀ ਛੱਡ ਕੇ ਚਲੇ ਗੋ ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੜੀ ਛੱਡਣ ਦਾ ਨਿਰਣਾ ਜਿਹੜਾ ਸੀ ਉਹ ਕਰ ਲਿਆ ਔਰ ਗੜੀ ਛੱਡ ਦਿੱਤੀ ਸੀ ਇਹ ਪੰਜਾਂ ਦਾ ਫੈਸਲਾ ਸੀ ਔਰ ਪੰਜਾਂ ਦੇ ਫੈਸਲੇ ਤੋਂ ਮੁਨਕਰ ਹੋਣਾ ਗੁਰੂ ਦੇ ਫੈਸਲੇ ਤੋਂ ਮੁਨਕਰ ਹੋਣਾ ਮੈਂ ਤੁਹਾਨੂੰ ਇਤਿਹਾਸ ਦੀ ਇੱਕ ਘਟਨਾ ਇਤਿਹਾਸ ਦੀ ਇੱਕ ਵਰਤੀ ਹੋਈ ਜਿਹੜੀ ਹੈ ਵਾਕਿਆਤ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਨੀ ਚਾਹਨਾ ਜਦੋਂ ਦਿੱਲੀ ਦੇ ਵਿੱਚ ਬਾਬਾ ਰਾਮ ਰਾਏ ਨੇ ਮਿੱਟੀ ਮੁਸਲਮਾਨ ਕੀ ਦੀ ਜਗ੍ਹਾ ਦੇ ਉੱਤੇ ਮਿੱਟੀ ਬਈ ਮਾਨ ਕੀ ਕਹਿ ਦਿੱਤਾ ਸੀ ਤੇ ਧੰਨ ਗੁਰੂ ਹਰ ਰਾਏ ਸਾਹਿਬ ਮਹਾਰਾਜ ਨੇ ਇਹ ਕਿਹਾ ਇਹ ਸਾਡਾ ਪੁੱਤਰ ਨਹੀਂ ਸਾਡਾ ਸਿੱਖ ਨਹੀਂ ਹੈ ਸਾਡੇ ਮਥੇ ਨਾ ਲਗੇ ਕਿਉਂਕਿ ਔਰੰਗਜ਼ੇਬ ਦੀ ਸਭਾ ਦੇ ਵਿੱਚ ਉਹਨੇ ਗੁਰਬਾਣੀ ਦੀ ਪੰਗਤੀ ਦਾ ਇੱਕ ਅੱਖਰ ਜਿਹੜਾ ਸੀ ਉਹ ਬਦਲ ਦਿੱਤਾ ਸੀ ਕਰਾਮਾਤਾਂ ਦਿਖਾਈਆਂ ਔਰੰਗਜ਼ੇਬ ਦੇ ਬੜੇ ਕਰੀਬ ਹੋ ਗਿਆ ਸੀ ਬਾਬਾ RAM RAI ਜਦੋਂ ਉਹਨੂੰ ਪਤਾ ਲੱਗਿਆ ਬਾਬਾ RAM RAI ਨੂੰ ਕਿ ਮੇਰੇ ਪਿਤਾ ਧੰਗੁਰੂ ਹਰ Rai ਸਾਹਿਬ ਸੱਚੇ ਪਾਤਸ਼ਾਹ ਨੇ ਮੈਨੂੰ ਛੇਕ ਦਿੱਤਾ ਤੇ ਉਹਨਾਂ ਨੇ ਉਸੇ ਵੇਲੇ ਦਿੱਲੀ ਤੋਂ ਕੀਰਤਪੁਰ ਸਾਹਿਬ ਨੂੰ ਜਿਹੜਾ ਸੀ ਵਹੀਰ ਘੱਟ ਦਿੱਤੇ ਕੀਰਤਪੁਰ ਸਾਹਿਬ ਆਇਆ ਬਾਬਾ ਰਾਮ ਰਾਏ ਉਹਨੇ ਆਪਣੇ ਸੇਵਕ ਨੂੰ ਕਿਹਾ ਕਿ ਜਾਓ ਘਰ ਜਾਓ ਮੇਰੇ ਪਿਤਾ ਤੁਨ ਗੁਰੂ ਹਰ ਰਾਏ ਸਾਹਿਬ ਮਹਾਰਾਜ ਨੂੰ ਪੁੱਛੋ ਕਿ ਤੁਹਾਡਾ ਪੁੱਤਰ ਮਿਲਣ ਆਇਆ ਉਹ ਆਗਿਆ ਮੰਗਦਾ ਹੈ ਤੁਹਾਡੇ ਤੋਂ ਮਿਲਣ ਵਾਸਤੇ ਤੁਨ ਗੁਰੂ ਹਰ ਰਾਏ ਸਾਹਿਬ ਸੱਚੇ ਪਾਤਸ਼ਾਹ ਨੂੰ ਬਾਬਾ ਰਾਮ ਰਾਏ ਦੇ ਸੇਵਾਦਾਰ ਨੇ ਕਿਹਾ ਕਿ ਮਹਾਰਾਜ ਜੀ ਤੁਹਾਡਾ ਪੁੱਤਰ ਆਇਆ ਹੈ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹੈ ਹੋਈ ਖਤਾ ਦੀ ਖਿਮਾ ਮੰਗਣਾ ਚਾਹੁੰਦਾ ਹੈ ਤਨਗੁਰੂ ਹਰ ਰਾਏ ਸਾਹਿਬ ਮਹਾਰਾਜ ਕਹਿਣ ਲੱਗੇ ਉਸ ਦੇ ਸੇਵਾਦਾਰ ਨੂੰ ਕਹਿੰਦੇ ਐਂਓ ਕਰੋ ਬਾਬਾ RAM ਰਾਏ ਨੂੰ ਕਹਦੇ ਜਿੱਧਰ ਮੂੰਹ ਹੈ ਉਧਰ ਨੂੰ ਚਲਾ ਜਾਏ ਪਰ ਸਾਡਾ ਦਰਸ਼ਨ ਨਹੀਂ ਹੋਏਗਾ ਸੇਵਾਦਾਰ ਨੇ ਆ ਕੇ ਆਖਿਆ ਬਾਬਾ RAM ਰਾਏ ਨੂੰ ਕਹਿੰਦਾ ਬਾਬਾ ਜੀ ਤੁਹਾਡੇ ਪਿਤਾ ਤਨਗੁਰੂ ਹਰ ਰਾਏ ਸਾਹਿਬ ਮਹਾਰਾਜ ਨੇ ਕਿਹਾ ਸਾਡਾ ਦਰਸ਼ਨ ਨਹੀਂ ਹੋਏਗਾ ਜਿੱਧਰ ਮੂੰਹ ਹੈ ਉਧਰ ਤੁਰ ਜਾਓ ਉਸ ਵੇਲੇ ਉਹਦਾ ਮੂੰਹ ਲਾਹੌਰ ਵੱਲ ਸੀ ਉਨੇ ਕਿ ਅੱਛਾ ਮੇਰੇ ਪਿਤਾ ਨੇ ਕਿਹਾ ਕਿ ਜਿੱਧਰ ਮੂੰਹ ਹੈ ਉਧਰ ਤੁਰ ਜਾਓ ਹੁਣ ਜਿੱਧਰ ਮੂੰਹ ਹੈ ਮੈਂ ਉਧਰ ਜਾਵਾਂਗਾ ਤੇ ਉਹ ਲਾਹੌਰ ਵੱਲ ਨੂੰ ਤੁਰ ਪਿਆ ਸਿੱਖਾਂ ਨੇ ਕਿਹਾ ਮਹਾਰਾਜ ਬਾਬਾ ਰਾਮਰਾਜ ਤੁਹਾਡੇ ਆਦੇਸ਼ ਦੀ ਪਾਲਣਾ ਕਰਦਾ ਲਾਹੌਰ ਵੱਲ ਤੁਰ ਗਿਆ ਮਹਾਰਾਜ ਨੇ ਹੁਕਮ ਪੇਸ਼ ਦਿੱਤਾ ਲਾਹੌਰ ਦੀ ਸਿੱਖ ਸੰਗਤ ਨੂੰ ਕਿ ਬਾਬਾ ਰਾਮਰਾਏ ਆ ਰਹੇ ਆ ਇਹ ਗੁਰੂ ਤੋਂ ਫਿੱਟ ਗਿਆ ਇਹਨੂੰ ਕੋਈ ਕੌਡੀ ਪੈਸਾ ਮੱਥਾ ਨਾ ਟੇਕੇ ਬਾਬਾ ਰਾਮਰਾਜ ਲਾਹੌਰ ਗਿਆ ਬਹੁਤ ਲੋਕ ਮਿਲਣ ਆਏ ਪਰ ਲਾਹੌਰ ਦੀ ਸੰਗਤ ਜਿਹੜੀ ਆ ਉਹ ਮਿਲਣ ਵਾਸਤੇ ਨਹੀਂ ਗਈ ਲੇਕਿਨ 5 7 10 20 ਉਸ ਸਿੱਖ ਸੰਗਤ ਦੇ ਵਿੱਚ ਐਸੇ ਸਿੱਖ ਸਨ ਜਿਨ੍ਹਾਂ ਨੇ ਕਿਹਾ ਵੀ ਜੇ ਅਸੀਂ ਬਾਬਾ ਰਾਮ ਰਾਏ ਨੂੰ ਨਾ ਮਿਲਣ ਗਏ ਤੇ ਲੋਕਾਂ ਨੇ ਤਾਂ ਟੀਚਰਾਂ ਕਰਨੀਗੇ ਵੀ ਤੁਹਾਡੇ ਗੁਰੂ ਦਾ ਪੁੱਤਰ ਹੈ ਤੁਸੀਂ ਗਏ ਹੋ ਹੀ ਨਹੀਂ ਵੱਡੇ ਵੱਡੇ ਜਾ ਰਹੇ ਨਾਲੇ ਸਰਕਾਰ ਨਾਲ ਉਹਦੀ ਸਾਝ ਹੈ ਕੋਈ ਕੰਮ ਹੀ ਕਰਾਵਾਂਗੇ ਸਰਕਾਰ ਤੋਂ ਆਪਾਂ ਨੂੰ ਮਿਲਣਾ ਚਾਹੀਦਾ ਹੈ ਕਹਨ ਲੱਗੇ ਵੀ ਮਿਲਣਾ ਤਾਂ ਚਾਹੀਦਾ ਹੈ ਪਰ ਗੁਰੂ ਦਾ ਹੁਕਮ ਹੈ ਗੁਰੂ ਦੇ ਹੁਕਮ ਨੂੰ ਕਿਵੇਂ ਉਲੰਘ ਸਕਦੇ ਆ ਉਹ ਜਿਹੜੇ 10 15 ਸੀ ਨਾ ਉਹ ਕਹਿਣ ਲੱਗੇ ਆਪਾਂ ਇੱਕ ਕੰਮ ਕਰੀਏ ਕਹਿੰਦੇ ਕੀ ਕੰਮ ਕਰੀਏ ਕਹਿੰਦੇ ਗੁਰੂ ਨੇ ਇਹ ਕਿਹਾ ਵੀ ਕੌਡੀ ਪੈਸਾ ਮੱਥਾ ਨਹੀਂ ਟੇਕਣਾ ਆਪਾਂ ਕੌਡੀ ਪੈਸਾ ਮੱਥਾ ਨਹੀਂ ਟੇਕਦੇ ਆਪਾਂ ਠਿਆਨੀ ਜਵਾਨੀ ਟੇਕ ਦਾਂਗੇ ਰੁਪਈਆ ਟੇਕ ਦਾਂਗੇ ਹੁਣ ਤਰ ਲੱਭ ਲਈ ਹੁਕਮਨਾਮਾ ਜਿਹੜਾ ਗੁਰੂ ਦਾ ਹੋਇਆ ਉਹਦੇ ਚ ਘੁਣਤਰ ਲੱਭ ਲਈ ਤੇ ਘੁਣਤਰ ਲੱਭ ਕੇ ਬਾਬਾ RAM RAJ ਨੂੰ ਮਿਲਣ ਵਾਸਤੇ ਚਲੇ ਗਏ ਉਹਨੂੰ ਥੇਲੀ ਪੈਸਾ ਕੌਡੀ ਪੈਸਾ ਮੱਥਾ ਨਹੀਂ ਟੇਕਿਆ ਜਾ ਕੇ ਕਿਸੇ ਨੇ ਠਿਆਣੀ ਟੇਕਦੀ ਕਿਸੇ ਨੇ ਰੁਪਈਆ ਟੇਕਦਾ ਵੀ ਗੁਰੂ ਦੇ ਹੁਕਮ ਤੋਂ ਵੀ ਨਿਕਲ ਗਏ ਤੇ ਬਾਬਾ RAM RAJ ਨੂੰ ਵੀ ਮਿਲ ਗਏ ਬਾਕੀ ਜਿਹੜੀ ਸੰਗਤ ਸੀ ਉਹਨਾਂ ਨੇ ਫਿਰ ਤੁੰ ਗੁਰੂ ਹਰ ਰਾਏ ਸਾਹਿਬ ਮਹਾਰਾਜ ਕੋਲ ਇੱਕ ਚਿੱਠੀ ਲੇਖੀ ਕਹਿੰਦੇ ਮਹਾਰਾਜ ਲਾਹੌਰ ਦੇ ਇੰਨਾ ਸਿੱਖਾਂ ਨੇ ਤੁਹਾਡੇ ਹੁਕਮ ਦੀ ਉਲੰਘਣਾ ਕੀਤੀ ਆ ਤੇ ਸ੍ਰੀ ਗੁਰੂ ਹਰ Rai ਸਾਹਿਬ ਮਹਾਰਾਜ ਨੇ ਜੋ ਸ਼ਬਦ ਕਹੇ ਕਵੀ ਸੰਤੋਖ ਸਿੰਘ ਛੂੜਮਾਨ ਨੇ ਆਪਣੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਲਿਖੇ ਨੇ ਮੈਂ ਉਹੀ ਲਫ਼ਜ਼ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ ਉਹ ਕਹਿੰਦੇ ਮੁਖ ਮਹਭਿਸ਼ਟ ਗिरा ਕੋ ਕਹੇ ਇਹ ਜਿਨ੍ਹਾਂ ਨੇ ਹੁਕਮਨਾਮੇ ਦੇ ਵਿੱਚ ਘੁਣਤਰ ਕੱਢੀ ਆ ਨਾ ਕਹਿੰਦੇ ਇਹ ਮੂਹ ਮਿੱਠੇ ਬੋਲ ਬੋਲਿਆ ਕਰਨਗੇ ਇਹੋ ਜੇ ਲੋਕ ਮੂਹ ਮਿੱਠੇ ਬੋਲ ਬੋਲਿਆ ਕਰਨਗੇ ਪਰ ਨਾਲ ਹੀ ਕਿਹਾ ਕਹਿੰਦੇ ਇਹ ਅੰਦਰ ਤੇ ਖੋਟੇ ਰਹਿਣ ਇਹ ਅੰਦਰੋਂ ਖੋਟੇ ਰਹਿਣਗੇ ਕੀ ਕਿਹਾ ਕਹਿੰਦੇ ਇਹ ਅੰਦਰ ਤੇ ਖੋਟੇ ਰਹਿਣ ਮੁਖ ਮਿਸ਼ਟ ਗिरा ਕੋ ਕਹੇ ਮੂਹ ਮਿੱਠੇ ਤੇ ਬੋਲ ਬਾਣੀ ਬੋਲਿਆ ਕਰਨਗੇ ਅੰਦਰੋਂ ਖੋਟੇ ਹੋਇਆ ਕਰਨਗੇ ਤੇ ਅੱਗੇ ਪਤਾ ਕੀ ਕਿਹਾ ਅੱਗੇ ਕਵੀ ਸੰਤੋਖ ਸਿੰਘ ਲਿਖਦੇ ਨੇ ਗੁਰੂ ਹਰ राय ਸਾਹਿਬ ਨੇ ਕਿਹਾ ਗੁਰਬਚ ਮੰਨੈ ਸਿੱਖ ਹੈ ਜੋਈ ਜਿਹੜਾ ਗੁਰੂ ਦੇ ਬਚਨ ਨੂੰ ਮੰਨੇਗਾ ਪਤਾ ਕੀ ਕਹਿੰਦੇ ਨੇ ਕਹਿੰਦੇ ਇਨਕੀ ਮਤ ਨਾ ਕਬਹੂ ਲਈ ਇਹੋ ਜੇ ਸਿੱਖਾਂ ਦੀ ਕਹਿੰਦੇ ਅਕਲ ਨਹੀਂ ਲਏਗਾ ਇਹੋ ਜੇ ਸਿੱਖਾਂ ਦੀ ਕਦੇ ਮਤ ਧਾਰਨ ਨਹੀਂ ਕਰੇਗਾ ਅਰ ਅਫਸੋਸ ਕਿ 2 ਦਸੰਬਰ ਨੂੰ ਹੁਕਮਨਾਮਾ ਆਇਆ ਔਰ ਪੰਜ ਸਤ ਘੁਣਤਰੀ ਜਿਹੜੇ ਸੀ ਉਸ ਚ ਘੁਣਤਰਾ ਕੱਢਣ ਵਾਸਤੇ ਬਹਿ ਗਏ ਬੈਠੇ ਕਿੱਥੇ ਟੀਵੀ ਚੈਨਲਾਂ ਦੇ ਉੱਤੇ ਤੇ ਕਹਿਣ ਕਿ ਲੱਗ ਪਏ ਕਹਿੰਦੇ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਪਿੱਛੇ ਤੋਂ ਅਸੀਂ ਖੇਡੇ ਸਾਡੀ ਮਾਨਤਾ ਰੱਦ ਹੋ ਜਾਊਗੀ ਭਾਜਪਾ ਦੀ ਮਾਨਤਾ ਤਾਂ ਰੱਦ ਨਹੀਂ ਹੁੰਦੀ ਜਿਹੜੀ ਆਰਐਸਐਸ ਦੀ ਪਿੱਛੇ ਤੇ ਖੇਡਦੀ ਹੈ ਔਰ ਸਰਕਾਰਾਂ ਬਣਾ ਰਹੀ ਹੈ ਹਿੰਦੂ ਰਾਜ ਜਿਹੜਾ ਹੈ ਸਥਾਪਿਤ ਕਰਨ ਦੇ ਸੁਪਨੇ ਵੇਖ ਰਹੀ ਹੈ ਤੁਹਾਡੀ ਮਾਨਤਾ ਰੱਦ ਹੋ ਜਾਊਗੀ ਤੁਹਾਡੀ ਮਾਨਤਾ ਸ਼ਿਵ ਸੈਨਾ ਸ਼ਿਵ ਸੈਨਾ ਨੇ ਖੇਡਦੀ ਹੈ ਧਰਮ ਦੀ ਪਿੱਛ ਦੇ ਉਤੇ ਉਹਦੀ ਤਾਂ ਕਦੇ ਮੰਨਤਾ ਨਹੀਂ ਰੱਦ ਹੋਈ ਉਹ ਹైదరాబాద్ ਦਾ ਉਹ ਵੈਸੀ ਉਹ ਨਹੀਂ ਪਿੱਛ ਤੇ ਖੇਡਦਾ ਕੌਣ ਨਹੀਂ ਖੇਡਦਾ ਪਿੱਛ ਤੇ ਕੀ ਟਰੰਪ ਨਹੀਂ ਖੇਡਿਆ ਤੁਹਾਡੀ ਮੰਨਤਾ ਰੱਦ ਹੋ ਜੂ ਨਾਲੇ ਜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਏ ਹੋਏ ਹੁਕਮਨਾਮੇ ਦੇ ਵਿਰੋਧ ਚ ਜਾ ਕੇ ਜੇ ਮੰਨਤਾ ਰੱਦ ਹੁੰਦੀ ਹੈ ਤੇ ਫਿਰ 100 ਵਾਰੀ ਹੋ ਜੇ ਇਹੋ ਜੀ ਮੰਨਤਾ ਤੁਸੀਂ ਲੈਣਾ ਵੀ ਕੀ ਹੈ ਇਹੋ ਜੀ ਮੰਨਤਾ ਸੀ ਚਟਣੀ ਹੈ ਜਿਹੜੀ ਸ੍ਰੀ ਅਕਾਲ ਤਖਤ ਸਾਬ ਤੋਂ ਸਾਨੂੰ ਭਗੋੜੇ ਬਣਾ ਦੇ ਕਰਨੀ ਕੀ ਹੈ ਇਹੋ ਜੀ ਮਾਨਸਿਕਤਾ ਸ਼੍ਰੋਮਣੀ ਅਕਾਲੀ ਦਲ ਰਾਤ ਦਿੱਲੀ ਦੇ ਵਿੱਚ ਦਿੱਲੀ ਸਿੱਖ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਕਨਵੈਨਸ਼ਨ ਬੁਲਾਈ ਗਈ ਸੀ ਸਰਦਾਰ ਹਰਮੀਤ ਸਿੰਘ ਕਾਲਕਾ ਵੱਲੋਂ ਬੜਾ ਭਰਮਾ ਇਕੱਠ ਸੀ ਮੈਂ ਉਸ ਇਕੱਠ ਦੇ ਵਿੱਚ ਵੀ ਆਇਆ ਸੀ ਕਿ ਹਕੂਮਤਾਂ ਹਮੇਸ਼ਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦਿੰਦੀਆਂ ਨੇ ਪਰ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਦੇ ਵੀ ਸੁਪਨੇ ਚ ਚੁਣੌਤੀ ਦੇਣ ਵਾਸਤੇ ਸੋਚਣਗੇ ਵੀ ਨਹੀਂ ਇਹ ਚੰਦ ਕੁ ਲੋਕ ਨੇ ਚੰਦ ਕੁ ਲੋਕ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਚੱਲਦੇ ਹੋਏ ਜਹਾਜ਼ ਨੂੰ ਜਿਹੜਾ ਛੇਕ ਕਰਕੇ ਡੋਬਾ ਦਿੱਤਾ ਹੋਇਆ ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਨਮਨਜੋਗ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਨੂੰ ਕਿਹਾ ਬਹੁਤ ਜ਼ਰੂਰੀ ਹੈ ਪੰਥ ਦੀ ਜਮਾਤ ਨੂੰ ਬਚਾਉਣਾ। ਔਰ ਇੱਕ ਸ਼ਖਸ ਨੂੰ 10 ਸਾਲ ਵਾਸਤੇ ਪਾਰਟੀ ਚੋਂ ਬਾਹਰ ਕੱਢਿਆ। ਸਿਰਫ ਇਸ ਕਰਕੇ ਨਹੀਂ ਕਿ ਉਹਨੇ ਜਥੇਦਾਰਾਂ ਦਾ ਅਪਮਾਨ ਕੀਤਾ ਜਥੇਦਾਰਾਂ ਬਾਰੇ ਅਪੱਧਰ ਟਿੱਪਣੀਆਂ ਕੀਤੀਆਂ ਬਲਕਿ ਇਸ ਕਰਕੇ ਵੀ ਕਿਉਂਕਿ ਉਹਦੀਆਂ ਬੱਕੜ ਵਾਈਆਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇੱਥੋਂ ਤੱਕ ਕਿ ਇੱਕ ਸੁਲਝੇ ਤੇ ਸਿਆਣੇ ਲੀਡਰ ਨੂੰ ਜਿਹੜਾ ਸੀ ਪਾਰਟੀ ਦੇ ਵਿੱਚੋਂ ਕੱਢਣ ਵਾਸਤੇ ਜਿਹੜਾ ਸੀ ਪਾਰਟੀ ਨੂੰ ਮਜਬੂਰ ਹੋਣਾ ਪਿਆ ਉਹਦੀ ਜਿੱਦ ਦੇ ਕਾਰਨ। ਮਕਿਆ ਸਿੰਘ ਸਾਹਿਬ ਇਹ ਭਾਰੇ ਪੱਥਰ ਦੀ ਤਰ੍ਹਾਂ ਜਹਾਜ਼ ਜ ਇਹ ਭਾਰੇ ਪੱਥਰ ਦੀ ਤਰ੍ਹਾਂ ਔਰ ਇਹਨੂੰ ਜਹਾਜ਼ ਚੋਂ ਬਾਹਰ ਕੱਢੋ ਸ਼ਾਇਦ ਜਹਾਜ਼ ਪਾਣੀ ਤੋਂ ਥੋੜਾ ਉੱਪਰ ਆ ਜਾਏ ਔਰ ਜਿਉਂ ਹੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਸ ਪੱਥਰ ਨੂੰ ਬਾਹਰ ਕੱਢਣ ਦਾ ਆਦੇਸ਼ ਜਾਰੀ ਕੀਤਾ ਪੱਥਰ ਨੇ ਚੀਕਾਂ ਮਾਰੀਆਂ ਕਪਤਾਨ ਨੂੰ ਮੈਨੂੰ ਬਾਹਰ ਸੁੱਟਿਆ ਜਾ ਰਿਹਾ ਤੇ ਕਪਤਾਨ ਨੇ ਹੁਕਮ ਚਾੜਤਾ ਵੀ ਨਹੀਂ ਨਹੀਂ ਇਹ ਪੱਥਰ ਬਾਹਰ ਨਹੀਂ ਕੱਟਣਾਗਾ ਇਹ ਪੱਥਰ ਬਾਹਰ ਨਹੀਂ ਕੱਟਣਾ ਪਰ ਕੱਢਣਾ ਪੈਣਾ ਸੀ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਇੱਥੇ ਫੇਰ ਕੋਣ ਤਰ ਘੜ ਲਈ ਕਹਿੰਦੇ ਚਲੋ ਐਂਕੋ ਲੋ ਬਾਹਰ ਨਾ ਕੱਢੋ ਰੱਸਾ ਬਣ ਕੇ ਨਾਲ ਹੀ ਲਮਕਾ ਲਓ ਉਹ ਰੱਸਾ ਬਣ ਕੇ ਨਾਲ ਲਮਕਾਇਆ ਹੋਇਆ ਉਹ ਦੁਗਣਾ ਨੁਕਸਾਨ ਕਰੀ ਜਾਂਦਾ ਕਿਉਂਕਿ ਜਹਾਜ਼ ਜਦੋਂ ਲਹਿਰਾਂ ਦੇ ਨਾਲ ਉੱਪਰ ਥੱਲੇ ਹੁੰਦਾ ਨਾ ਉਹ ਨਾਲ ਬੰਨਿਆ ਪੱਥਰ ਜਿਹੜਾ ਪਿੱਛੇ ਹੜਦਾ ਫੇਰ ਠਾ ਦੇਣੇ ਜਹਾਜ਼ ਦੇ ਵਿੱਚ ਮਗਰੋਂ ਵੱਜਦਾ ਤੇ ਡੈਂਟ ਪਾਈ ਤੁਰਿਆ ਜਾਂਦਾ ਚਿਪ ਪਾਈ ਤੁਰਿਆ ਜਾਂਦਾ ਉਹ ਰੱਸਾ ਲਾ ਦਿਓ ਉਹਨੂੰ ਜਾਣ ਦਿਓ ਥੱਲੇ ਜਦੋਂ ਜਹਾਜ਼ ਸਹੀ ਹੋ ਗਿਆ ਫਿਰ ਚੱਕ ਕੇ ਰੱਖ ਲਾਂਗੇ ਪਰ ਇੱਕ ਵਾਰੀ ਲਾਓ ਉਹਨੂੰ ਉਹ ਨੁਕਸਾਨ ਕਰ ਰਿਹਾ ਜਹਾਜ਼ ਦਾ ਉਹ ਡੋਬ ਰਿਹਾ ਜਹਾਜ਼ ਨੂੰ ਔਰ ਉਹ ਇੱਕ ਪੱਥਰ ਨਹੀਂ ਹੈ ਕਈ ਪੱਥਰ ਨੇ ਜਿਹੜੇ ਬਾਹਰ ਕੱਢਣ ਦੀ ਬਹੁਤ ਵੱਡੀ ਜ਼ਰੂਰਤ ਹੈ ਪਰ ਕੱਢ ਕਿਹੜੇ ਦਿੱਤੇ ਜਿਹੜੇ ਮੁਰੰਮਤ ਕਰਨਾ ਚਾਹੁੰਦੇ ਸੀ ਜਿਹੜੇ ਮੁਰੰਮਤ ਕਰਨਾ ਚਾਹੁੰਦੇ ਸੀ ਜਿਨ੍ਹਾਂ ਨੇ ਛੇ ਕੀਤੇ ਮਹਾਰਾਜ ਵੀ ਬੋਲਿਆ 22 ਸਾਲ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਪਾਣੀ ਪੀપી ਕੇ ਭੰਡਿਆ ਜਦੋਂ ਪ੍ਰੈਸ ਪਾਪ ਕਾਨਫਰੰਸ ਕਰਦੇ ਸੀ ਨਾ ਪਾਣੀ ਦਾ ਗਲਾਸ ਰੱਖ ਲੈਂਦੇ ਸੀ ਕੋਲੇ ਇੱਕ ਕੁੱਟ ਭਰਦੇ ਸੀ ਲੀਡਰਾਂ ਨੂੰ ਗਾਲ ਫਿਰ ਇੱਕ ਕੁੱਟ ਭਰਦੇ ਸੀ ਲੀਡਰਾਂ ਨੂੰ ਗਾਲ ਇੱਕ ਕੁੱਟ ਭਰਦੇ ਸੀ ਫਿਰ ਲੀਡਰਾਂ ਨੂੰ ਗਾਲ ਤੇ ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੈਠੇ ਖੈਰ ਖਵਾ ਬਣੇ ਆ ਕਹਿੰਦੇ ਅਸੀਂ ਤਾਂ ਇਹਦਾ ਨੁਕਸਾਨ ਹੀ ਨਹੀਂ ਹੋਣ ਦਿੰਦਾ ਕਦੇ ਮੇਰੇ ਤੇ ਇਲਜ਼ਾਮ ਲਾਉਂਦੇ ਨੇ ਇਹ ਕਰ ਰਿਹਾ ਕਦੇ ਕਿਸੇ ਤੇ ਇਲਜ਼ਾਮ ਲਾਉਂਦੇ ਨੇ ਜੀ ਇਹ ਪਾਰਟੀ ਦਾ ਨੁਕਸਾਨ ਕਰ ਰਿਹਾ ਤੇ ਨੁਕਸਾਨ 22 ਸਾਲ ਆਪ ਕੀਤਾ ਸੋ ਸਾਧ ਸੰਗਤ ਜੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਕਾਇਮ ਕਰਨਾ ਅੱਜ ਦੇ ਵਕਤ ਦੀ ਬਹੁਤ ਵੱਡੀ ਜ਼ਰੂਰਤ ਹੈ ਔਰ ਜਿਹੜੀ ਇਹ ਲੀਡਰਸ਼ਿਪ ਜਿਹੜੀ ਗੁੰਮਰਾਹ ਹੋ ਗਈ ਹੈ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀਆਂ ਦੇ ਰਹੀ ਹੈ ਮੈਂ ਇਹਨਾਂ ਨੂੰ ਵੀ ਇਹੋ ਅਪੀਲ ਕਰਾਂਗਾ ਕਿ ਭਾਈ ਸਮਝ ਜੋ ਅਸੀਂ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਦੁਸ਼ਮਣ ਨਹੀਂ ਆ ਅਸੀਂ ਤਾਂ ਇਹ ਸੋਚਿਆ ਸੀ ਕਿ ਜਿਵੇਂ ਆਰਐਸਐਸ ਤਾਕਤ ਦਿੰਦੀ ਹੈ ਭਾਜਪਾ ਸਰਕਾਰਾਂ ਬਣਾਉਂਦੀ ਹੈ ਕਿਉਂ ਨਾ ਪੰਥ ਤਾਕਤ ਦੇਵੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ ਪਰ ਇਹ ਸਮਝ ਹੀ ਨਹੀਂ ਸਕੇ ਸਾਡੀ ਭਾਵਨਾ ਨੂੰ ਸਾਡੀ ਭਾਵਨਾ ਨੂੰ ਸਮਝੀ ਨਹੀਂ ਸਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਮੈਂ ਤਨ ਮਨ ਕਰਕੇ ਕਹਿੰਦਾ ਸਾਡੀ ਸੋਚ 2 ਦਸੰਬਰ ਦਾ ਹੁਕਮਨਾਮਾ ਜਾਰੀ ਕਰਨ ਵਾਲੇ ਇਹ ਸੀ ਕਿ ਪੰਥ ਦੀ ਜਮਾਤ ਮਜ਼ਬੂਤ ਹੋਣੀ ਚਾਹੀਦੀ ਹੈ ਕਮਜ਼ੋਰ ਨਹੀਂ ਹੋਣੀ ਚਾਹੀਦੀ ਇਹ ਸੋਚ ਸੀ ਹੋਰ ਕੋਈ ਸੋਚ ਨਹੀਂ ਸੀ ਸਾਡੀ ਕਿਸੇ ਪਰਿਵਾਰ ਨਾਲ ਕਿਸੇ ਵਿਅਕਤੀ ਨਾਲ ਕੋਈ ਦੁਸ਼ਮਣੀ ਨਹੀਂ ਸੀ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨਾ ਸਾਡਾ ਫਰਜ਼ ਸੀ ਅਸੀਂ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕੀਤੀ ਹੈ ਇੱਕ ਗੱਲ ਮੈਂ ਹੋਰ ਕਹ ਦੇਵਾਂ ਬੀਬੀ ਜੀ ਨੇ ਕਿਹਾ ਕਿ ਹੁਕਮਨਾਮੇ ਦੇ ਵਿੱਚ ਤਬਦੀਲੀ ਨਹੀਂ ਹੋ ਸਕਦੀ ਦੇਖੋ ਇੱਕ ਹੁਕਮਨਾਮਾ ਹੁੰਦਾ ਹੈ ਜਿਹੜਾ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ ਜਿਹੜਾ ਹੁਕਮਨਾਮਾ ਪੰਥ ਦੀਆਂ ਭਾਵਨਾਵਾਂ ਦੀ ਤਰਜ਼ਮਾਨੀ ਕਰਦਾ ਹੈ ਉਹਨੂੰ ਤਬਦੀਲ ਕਰਕੇ ਐਸਾ ਹੁਕਮਨਾਮਾ ਕਦਾਚਿਤ ਜਾਰੀ ਨਹੀਂ ਕੀਤਾ ਜਾ ਸਕਦਾ ਜਿਹੜੀਆਂ ਪੰਥ ਦੀਆਂ ਭਾਵਨਾਵਾਂ ਦੇ ਉਲਟ ਹੋਵੇ ਪਰ ਜਿਹੜਾ ਹੁਕਮ ਪੰਥ ਦੀਆਂ ਭਾਵਨਾਵਾਂ ਦੀ ਤਰਜ਼ਮਾਨੀ ਨਹੀਂ ਕਰਦਾ ਉਹਨੂੰ ਤਬਦੀਲ ਕਰਕੇ ਐਸਾ ਹੁਕਮਨਾਮਾ ਕੀਤਾ ਜਾ ਸਕਦਾ ਜਿਹੜੇ ਪੰਥ ਦੀਆਂ ਭਾਵਨਾਵਾਂ ਦੀ ਤਰਜ਼ਮਾਨੀ ਕਰਦਾ ਹੋਵੇ ਉਹਦੀ ਉਦਾਹਰਣ ਦਿੰਦਾ ਮੈਂ ਆ ਚੰਦੂ ਮਾਜਰਾ ਸਾਹਿਬ ਨੇ ਕਿਹਾ ਕਿ ਇੱਕ ਹੁਕਮਨਾਮਾ ਹੋਇਆ ਜਿਹਦੇ ਵਿੱਚ ਸੌਦੇ ਸਾਧ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੁਕਮਨਾਮਾ ਤਬਦੀਲ ਹੋਇਆ ਹਫਤੇ ਬਾਅਦ ਔਰ ਉਹਨੇ ਸਿੰਘ ਸਹਿਬਾਨਾ ਨੇ ਕੀਤਾ ਕਿਉਂ ਤਬਦੀਲ ਕੀਤਾ ਉਹ ਹੁਕਮਨਾਮਾ ਉਹ ਹੁਕਮਨਾਮਾ ਇਸ ਕਰਕੇ ਤਬਦੀਲ ਕੀਤਾ ਕਿਉਂਕਿ ਪਹਿਲਾ ਹੁਕਮਨਾਮਾ ਜਿਹੜਾ ਹੈ ਉਹ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦਾ ਸੀ ਉਹ ਹੁਕਮਨਾਮਾ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦਾ ਸੀ ਇਸ ਕਰਕੇ ਉਹ ਤਬਦੀਲ ਕਰ ਲਿਆ ਤੇ ਜੇ ਅੱਜ ਇਹ ਸੋਚਦੇ ਨੇ ਨਾ ਕਿ ਤਿੰਨੇ ਦੇ ਤਿੰਨੇ ਜਥੇਦਾਰ ਜੇ ਅਸੀਂ ਬਦਲ ਕੇ ਤੇ ਨਵੇਂ ਜਥੇਦਾਰ ਲਾ ਕੇ ਤੇ ਹੁਕਮਨਾਮਾ ਤਬਦੀਲ ਕਰਾ ਲਾਂਗੇ ਇਹ ਤਬਦੀਲ ਨਹੀਂ ਹੋਣਾ ਕਿਉਂ ਕਿ ਇਹ ਹੁਕਮਨਾਮਾ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ ਤੇ ਇਹਨੂੰ ਤਬਦੀਲ ਕਰਕੇ ਪੰਥ ਦੀਆਂ ਭਾਵਨਾਵਾਂ ਦੇ ਉਲਟ ਹੁਕਮਨਾਮਾ ਯਾਰੀ ਹੋ ਹੀ ਨਹੀਂ ਸਕਦਾ ਹੈ ਇਹ ਨਹੀਂ ਹੋ ਸਕਦਾ ਹੈ ਕਦਾ ਚਿਤ ਨਹੀਂ ਹੋ ਸਕਦਾ ਹੈ ਐਸਾ ਤਾਂ ਹੋ ਸਕਦਾ ਹੈ ਕਿ ਭਾਈ ਪਹਿਲਾ ਹੁਕਮਨਾਮਾ ਜਿਹੜਾ ਪੰਥ ਦੀਆਂ ਭਾਵਨਾਵਾਂ ਦੇ ਉਲਟ ਸੀ ਹੁਣ ਅਸੀਂ ਉਹਨੂੰ ਤਬਦੀਲ ਕਰਕੇ ਪੰਥ ਦੀਆਂ ਭਾਵਨਾਵਾਂ ਮੁਤਾਬਕ ਚੱਲਣਾ ਇਹ ਤਾਂ ਤਬਦੀਲੀ ਹੋ ਸਕਦੀ ਹੈ ਇਹ ਸਾਡੀ ਮਰਿਆਦਾ ਹੈ ਔਰ ਚੇਤੇ ਰੱਖਣੀ ਚਾਹੀਦੀ ਹੈ ਇਹ ਮਰਿਆਦਾ ਇਹਨਾਂ ਨੂੰ ਇਹ ਨਹੀਂ ਹੋਣਾ ਹੁਣ ਇਹ 2 ਦਸੰਬਰ ਵਾਲਾ ਨਹੀਂ ਚੇਂਜ ਹੋਣਾ ਇਹਨੂੰ ਤਾਂ ਇਨ ਬਿਨ ਇਨ ਬਿਨ ਹਰਫ ਹਰਫ ਮੰਨਣਾ ਹੀ ਪੈਣਾ ਜੇ ਤਾਂ ਮੰਨ ਲਓਗੇ ਤੇ ਤਰ ਜਾਓਗੇ ਤੇ ਨਹੀਂ ਡੁੱਬਣਾ ਤੈ ਹੈ ਇਹ ਗੱਲ ਪੱਕੀ ਹੈ ਜੇ ਤਾਂ ਇਨ ਬਿਨ ਮੰਨ ਲਓਗੇ ਤੇ ਤਰ ਜਾਓਗੇ ਤੇ ਨਹੀਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਬਚਾ ਨਹੀਂ ਸਕੇਗੀ ਇਹ ਕੋਈ ਹੱਲ ਹੈ ਕਿ ਇਹ ਹੁਕਮਨਾਮਾ ਇਨ ਬਿਨ ਮੰਨ ਲਓ ਇਨ ਬਿਨ ਮੰਨ ਲਓ ਇਤਿਹਾਸ ਦੇ ਵਿੱਚ ਐਸੀਆਂ ਅਨੇਕਾਂ ਉਦਾਹਰਣਾਂ ਨੇ ਜਦੋਂ ਗੁਰੂ ਸਾਹਿਬ ਦੇ ਮੁਖ ਦੇ ਵਿੱਚੋਂ ਕੋਈ ਸ਼ਬਦ ਨਿਕਲਿਆ ਤੇ ਸਿੱਖਾਂ ਨੇ ਉਹਦੇ ਇੱਕ ਇੱਕ ਲਗ ਮਾਤਰ ਅੱਖਰ ਦੀ ਜਿਹੜੀ ਆ ਉਹ ਪਾਲਣਾ ਕੀਤੀ ਹੈ ਤੇ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਦੇਸ਼ ਕੀ ਹੈ ਆਤਮਾ ਗ੍ਰੰਥ ਚ ਸਰੀਰ ਪੰਥ ਚ ਤੇ ਪੰਥ ਦੀ ਪ੍ਰਤਨਿਧਤਾ ਕੌਣ ਕਰਦਾ ਹੈ ਪੰਥ ਦੀ ਪ੍ਰਤਨਿਧਤਾ ਕਰਦੇ ਨੇ ਪੰਜ ਪਿਆਰੇ ਪੰਜ ਤਖਤ ਇਸ ਕਰਕੇ ਇਸ ਹੁਕਮਨਾਮੇ ਨੂੰ ਇੱਕ ਲਿਖੇ ਹੋਏ ਮਮੂਲੀ ਜਿਹੜਾ ਹੈ ਉਹ ਹਰਫ ਨਾ ਸਮਝੋ ਹਰਫ ਨਾ ਸਮਝੋ ਇਹਨੂੰ ਮੰਨਣ ਦੇ ਵਿੱਚ ਜਿਹੜੀ ਹੈ ਮੌਜੂਦਾ ਲੀਡਰਸ਼ਿਪ ਦੀ ਜਿਹੜੀ ਹੈ ਉਹ ਭਲਾਈ ਹੈ ਇਹਨੂੰ ਇਨਕਾਰੀ ਨਾ ਹੋਵੋ ਜਿਹੜਾ ਜਿਹੜਾ ਇਨਕਾਰੀ ਹੋਊਗਾ ਉਹ ਗੁਰੂ ਪੰਥ ਵੱਲੋਂ ਫਟਕਾਰਿਆ ਜਾਏਗਾ ਦੁਰਕਾਰਿਆ ਜਾਏਗਾ ਇਹ ਪੱਕਾ ਹੈ ਇਸ ਕਰਕੇ ਸਾਧ ਸੰਗਤ ਜੀ ਮੈਂ ਇੱਥੋਂ ਦੇ ਨੌਜਵਾਨ ਜਿਹੜੇ ਬੈਠੇ ਨੇ ਮੈਂ ਉਹਨਾਂ ਨੂੰ ਜ਼ਰੂਰ ਅਪੀਲ ਕਰੂੰਗਾ ਕਿ ਅੱਜ ਵਕਤ ਆ ਗਿਆ ਕਿ ਅਸੀਂ ਹਿੱਸਾ ਬਣੀਏ ਇੱਕ ਹੁੰਦਾ ਹੈ ਵਿਕਾਸ ਡਿਵੈਲਪਮੈਂਟ ਜਿਹਨੂੰ ਅਸੀਂ ਕਹਿ ਦਿੰਦੇ ਹਾਂ فرض ਕਰੋ ਕਿ ਅਸੀਂ ਇਸ دیوانحال ਦੇ ਵਿੱਚ ਇੱਕ ਆਲੀਸ਼ਾਨ ਜਿਹੜਾ ਹੈ ਚਾਰ ਮੰਜ਼ਲਾ دیوانحال ਬਣਾਉਣਾ ਹੈ। ਥੱਲੇ ਪਾਰਕਿੰਗ ਹੋਵੇ, ਉੱਪਰ دیوانحال ਹੋਵੇ, ਉਹਦੇ ਉੱਪਰ ਕਮਰੇ ਹੋਣ ਤਾਂ ਇਸ دیوانحال ਨੂੰ ਢਾਉਣਾ ਪਊਗਾ। ਜੇ ਅਸੀਂ ਆਹ ਸੜਕ ਹੈ ਇਸ ਸੜਕ ਦੀ ਜਗ੍ਹਾ ਦੇ ਉੱਤੇ ਅਸੀਂ ਜੇ ਰੇਲਵੇ ਲਾਈਨ ਵਿਛਾਉਣੀ ਹੈ ਤੇ ਇਸ ਸੜਕ ਨੂੰ ਇੱਥੋਂ ਹਟਣਾ ਪਏਗਾ। ਫੇਰ ਹੀ ਰੇਲਵੇ ਲਾਈਨ ਜਿਹੜੀ ਆ ਉਹ ਵਿਛੂਗੀ। ਤੇਜ ਦੌੜਨ ਵਾਲੀ ਟ੍ਰੇਨ ਉਸ ਰੇਲ ਲਾਈਨ ਤੇ ਦੌੜੂਗੀ ਜੇ ਅਸੀਂ ਆਖੀ ਇਹ ਸੜਕ ਵੀ ਰਵੇ ਤੇ ਰੇਲਵੇ ਲਾਈਨ ਵੀ ਇਹਦੇ ਤੇ ਬਣ ਜੇ ਇਹ ਦੋ ਗੱਲਾਂ ਨਹੀਂ ਹੋਣੀਆਂ ਇਸ ਕਰਕੇ ਨੌਜਵਾਨ ਜਿਹੜਾ ਹੈ ਉਹ ਅੱਗੇ ਆਉਣ ਤੇ ਨੌਜਵਾਨਾਂ ਦੇ ਹੱਥ ਦੇ ਵਿੱਚ ਤਬਦੀਲੀ ਹੈ ਨੌਜਵਾਨ ਤਬਦੀਲ ਕਰ ਦੇਣ ਇਸ ਸਿਆਸਤ ਨੂੰ ਤੇ ਫਿਰ ਜਿਹੜਾ ਹੈ ਉਹ ਪੰਥ ਦਾ ਭਲਾ ਹੋਏਗਾ ਕਿਉਂਕਿ ਨੌਜਵਾਨਾਂ ਕੋਲੇ ਵਿਜ਼ਨ ਬਹੁਤ ਹੈ ਬਿਜ਼ਨਰੀ ਨੇ ਸਾਡੇ ਨੌਜਵਾਨ ਮੈਂ ਸਰਦਾਰ ਹਰਿੰਦਰਪਾਲ ਸਿੰਘ ਜਿਨ੍ਹਾਂ ਨੇ ਐਫਰਟਸ ਕੀਤਾ ਹੈ ਅੱਜ ਦਾ ਇਕੱਠ ਤੁਹਾਡੇ ਸਹਯੋਗ ਦੇ ਨਾਲ ਬੁਲਾਇਆ ਮੈਂ ਇਹਨਾਂ ਨੂੰ ਵੀ ਇਹੋ ਕਹੂੰਗਾ ਕਿ ਭਾਈ ਉਹ ਨੌਜਵਾਨ ਇਕੱਠੇ ਕਰੋ ਨੌਜਵਾਨਾਂ ਨੂੰ ਪੰਥਕ ਸ਼ਕਤੀ ਪੰਥਕ ਸੰਸਥਾਵਾਂ ਪੰਥਕ ਪੋਲਿਟਿਕਸ ਔਰ ਪੰਥਕ ਜੋ ਸਾਡੀ ਸੋਚ ਸਮਝ ਹੈ ਔਰ ਸਿੱਖ ਇਤਿਹਾਸ ਇਹਨੂੰ ਜਾਣੂ ਕਰਾਉਣ ਦੇ ਵਿੱਚ ਵੱਡਾ ਯੋਗਦਾਨ ਪਾਉ ਜੋ ਨੌਜਵਾਨ ਜਿਹੜਾ ਹੈ ਉਹ ਪੰਥਕ ਸਿਆਸਤ ਦੇ ਵਿੱਚ ਉਤਰਿਆ ਆਇਆ ਤੇ ਫਿਰ ਦਿੱਲੀ ਦੀ ਸਰਕਾਰ ਤਾਂ ਕੀ ਦਿੱਲੀ ਦੇ ਬਾਪ ਵੀ ਜਿਹੜੇ ਹੈ ਪੰਥਕ ਸਿਆਸਤ ਨੂੰ ਮਨਫ਼ੀ ਨਹੀਂ ਕਰ ਸਕਣਗੇ ਬੋਲੇ ਈਸਾਨਾ ਸੋ ਸੋ ਅੱਜ ਇਹ ਕਹਿ ਰਹੇ ਹਨ ਉਹ ਜੀ ਇਹ ਏਜੰਸੀਆਂ ਮਨਫ਼ੀ ਕਰ ਰਹੀਆਂ ਸਿੱਖ ਸਿਆਸਤ ਨੂੰ ਜੀ ਤੇ ਭਾਜਪੀ ਮਨਫ਼ੀ ਕਰ ਰਹੀ ਹੈ ਮੈਂ ਕਹਿੰਦਾ ਜੇ ਨੌਜਵਾਨ ਪੰਥਕ ਸਿਆਸਤ ਦਾ ਹਿੱਸਾ ਬਣ ਗਏ ਤਾਂ ਕੋਈ ਮਨਫੀ ਨਹੀਂ ਕਰ ਕਰ ਸਕੇਗਾ ਕੋਈ ਜ਼ੀਰੋ ਨਹੀਂ ਕਰ ਸਕੇਗਾ ਔਰ ਅਸੀਂ ਇਸ ਪੰਜਾਬ ਦੀ ਧਰਤੀ ਤੇ ਜਿਹਦੇ ਬਾਰੇ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਅਸੀਂ ਇਸ ਨੂੰ ਫਿਰ ਹਰਿਆ ਭਰਿਆ ਬਣਾ ਸਕਾਂਗੇ ਅਸੀਂ ਇਹਨੂੰ ਪਰਫੁੱਲਤ ਕਰ ਸਕਾਂਗੇ ਮੇਰੇ ਇਨੇ ਇੱਕ ਸ਼ਬਦ ਜਿਹੜੇ ਆ ਉਹ ਪ੍ਰਵਾਨ ਕਰਨੇ ਮੈਂ ਆਪ ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਤੁਸੀਂ ਵੱਡੀ ਗਿਣਤੀ ਚ ਪਹੁੰਚ ਕੇ ਮੈਨੂੰ ਮਾਣ ਬਖਸ਼ਿਆ ਅਕਾਲ ਪੁਰਖ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ